ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ, ਕੁਦਰਤ ਨੇ ਸਰਦੀਆਂ ਦੇ ਵਿੱਚ ਖਾਣ ਵਾਸਤੇ ਆਪਾਂ ਨੂੰ ਬਹੁਤ ਇੱਕ ਵਧੀਆ ਚੀਜ਼ ਪ੍ਰੋਵਾਈਡ ਕੀਤੀ ਹੈ। ਇਹਨੂੰ ਆਪਾਂ ਸਵੀਟ ਪੋਟੈਟੋ ਯਾਨੀ ਕਿ ਸ਼ਕਰਕੰਦੀ ਕਹਿੰਦੇ ਆ। ਸ਼ਕਰਕੰਦੀ ਖਾਣ ਦੇ ਸਾਡੀ ਸਿਹਤ ਵਾਸਤੇ ਕੀ ਕੀ ਬੈਨੀਫਿਟਸ ਹੁੰਦੇ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓਜ਼ ਦੇਖਦੇ ਆ। ਅਗਰ ਤੁਸੀਂ ਮੇਰਾ ਚੈਨਲ ਇਹ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਸਾਰੀਆਂ ਨੇਚਰਲ ਹੋਮ ਰੈਮੇਡੀਜ਼, ਘਰੇਲੂ ਖੁਰਾਕ ਨਾਲ ਤੁਸੀਂ ਕਿੱਦਾਂ ਤੰਦਰੁਸਤ ਰਹਿ ਸਕਦੇ ਆ, ਹੈਲਦੀ ਰਹਿ ਸਕਦੇ ਆ, ਇਹ ਸਾਰੀਆਂ ਹੀ ਜਾਣਕਾਰੀਆਂ ਤੁਹਾਨੂੰ ਸਾਇੰਸ ਦੇ ਅਕੋਰਡਿੰਗ ਮਿਲਣਗੀਆਂ। ਜੋ ਵੀ ਨਿਊਟ੍ਰੀਸ਼ਨ ਸਾਇੰਸ ਹੁੰਦੀ ਹੈਗੀ ਆ ਜਾਂ ਨਿਊਟਰਾਸਿਊਟੀਕਲ ਸਾਇੰਸ ਹੁੰਦੀ ਆ, ਉਹਦੇ ਅਕੋਰਡਿੰਗ ਤੁਹਾਨੂੰ ਮਿਲਣਗੀਆਂ। ਇਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਦੋਸਤੋ, ਅੱਜ ਜਿਹੜੀ ਵੀਡੀਓ ਹੈਗੀ ਆ ਸ਼ਕਰਕੰਦੀ ਦੇ ਉੱਤੇ ਆ। ਜਿਹੜੀ ਸ਼ਕਰਕੰਦੀ ਆ, ਉਹ ਇੱਕ ਤਰ੍ਹਾਂ ਦੀ ਜਿਹੜਾ ਆਲੂ ਹੁੰਦਾ ਪੋਟੈਟੋ, ਉਹਦੀ ਹੀ ਕਿਸਮ ਹੁੰਦੀ ਆ, ਲੇਕਿਨ ਇਹਦੇ ਵਿੱਚ ਮਿਠਾਸ ਜ਼ਿਆਦਾ ਹੁੰਦੀ ਆ ਤੇ ਇਹਦੀ ਜਿਹੜੀ ਸ਼ੇਪ ਹੁੰਦੀ ਥੋੜ੍ਹੀ ਅਲੱਗ ਹੁੰਦੀ ਆ। ਤੇ ਇਹਦੇ ਕੀ ਕੀ ਬੈਨੀਫਿਟਸ ਹੁੰਦੇ ਨੇ? ਨੰਬਰ 1 ਜਿਹੜਾ ਇਹਦਾ ਬੈਨੀਫਿਟ ਹੁੰਦਾ, ਇਹ ਸਾਡੀ ਬਾਡੀ ਨੂੰ ਐਨਰਜੀ ਪ੍ਰੋਵਾਈਡ ਕਰਦੀ ਆ, ਕਿਉਂਕਿ ਇਹਦੇ ਵਿੱਚ ਵਿਟਾਮਿਨ B6 ਹੁੰਦਾ ਹੈਗਾ, ਜਿਹੜਾ ਕਿ ਮੈਟਾਬੋਲਿਜ਼ਮ ਨੂੰ ਫਾਸਟ ਕਰਨ ਦੇ ਵਿੱਚ ਹੈਲਪ ਕਰਦਾ, Natural Energy ਬੂਸਟਰ ਦਾ ਕੰਮ ਕਰਦਾ। ਤੇ ਇਹ ਅਗਰ ਆਪਾਂ ਖਾਂਦੇ ਹਾਂ ਤੇ ਸਾਨੂੰ ਇਹ ਜਿਹੜੇ ਤੱਤ ਆ ਮਿਲਦੇ ਆ ਸਾਡੇ ਸਰੀਰ ਨੂੰ, ਤੇ ਸਾਡੀ ਜਿਹੜੀ ਬੋਡੀ ਆ ਉਹ ਐਕਟਿਵ ਹੋ ਜਾਂਦੀ ਆ। ਅਗਲਾ ਜਿਹੜਾ ਬੈਨੀਫਿਟ ਹੁੰਦਾ ਹੈਗਾ, ਇਹ ਇੱਕ ਕੰਪਲੈਕਸ ਕਾਰਬੋਹਾਈਡਰੇਟ ਦਾ ਸੋਰਸ ਆ। ਜਿਹੜੇ ਕੰਪਲੈਕਸ ਕਾਰਬੋਹਾਈਡਰੇਟਸ ਹੁੰਦੇ ਨੇ, ਸਾਡੀ ਬੋਡੀ ਨੂੰ ਸਲੋ ਜਿਹੜੀ ਸ਼ੂਗਰ ਨੂੰ ਇਨਕਰੀਜ਼ ਕਰਦੇ ਨੇ। ਤੇ ਗਰਮ ਸਰਦੀਆਂ ਦੇ ਵਿੱਚ ਅਗਰ ਤੁਸੀਂ ਇਹ ਖਾਂਦੇ ਆ ਤਾਂ ਸਾਡੀ ਬੋਡੀ ਨੂੰ ਹੀਟ ਪ੍ਰੋਡਿਊਸ ਹੁੰਦੀ ਆ, ਇੱਕ ਤਰ੍ਹਾਂ ਮਤਲਬ ਸਾਡੀ ਬੋਡੀ ਗਰਮ ਰਹਿਣ ਦੇ ਵਿੱਚ ਇਹ ਹੈਲਪ ਕਰ ਸਕਦੀ ਆ। ਤੇ ਅਗਲਾ ਜਿਹੜਾ ਇਹਦਾ ਬੈਨੀਫਿਟ ਹੁੰਦਾ, ਇਹਦੇ ਵਿੱਚ ਵਿਟਾਮਿਨ ਸੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈਗਾ। ਅਗਰ ਤੁਸੀਂ 100 ਗ੍ਰਾਮ ਸ਼ਕਰਕੰਦੀ ਖਾਂਦੇ ਆ ਤੇ ਉਹਦੇ ਵਿੱਚ 20 mg ਜਿਹੜਾ ਵਿਟਾਮਿਨ ਸੀ ਹੁੰਦਾ ਹੈਗਾ, ਜਿਹੜਾ ਕਿ ਇਮਿਊਨਿਟੀ ਵਾਸਤੇ ਬਹੁਤ ਹੀ ਵਧੀਆ, ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਵੀ ਬਹੁਤ ਹੀ ਵਧੀਆ ਹੁੰਦਾ। ਤੇ ਇਸ ਕਰਕੇ ਤੁਸੀਂ ਆਪਣੀ ਡਾਈਟ ਦੇ ਵਿੱਚ ਘੱਟੋ ਘੱਟ ਸਿਆਲਾਂ ਦੇ ਵਿੱਚ 100-200 ਗ੍ਰਾਮ, ਮਤਲਬ ਪਾਈਆ ਤੱਕ ਇਹ ਮੈਕਸੀਮਮ ਤੁਸੀਂ ਖਾ ਸਕਦੇ ਆ, ਜਿੰਨਾ ਤੁਹਾਡੀ ਕਪੈਸਿਟੀ ਹੁੰਦੀ ਹੈ, ਕੈਲਰੀਜ਼ ਰਿਕੁਆਇਰਮੈਂਟ ਹੁੰਦੀ ਹੈ। ਐਂਡ ਅਗਲਾ ਜਿਹੜਾ ਬੈਨੀਫਿਟ ਹੁੰਦਾ, ਅੱਖਾਂ ਵਾਸਤੇ ਹੁੰਦਾ। ਇਹਦੇ ਵਿੱਚ ਬੀਟਾ ਕੈਰੋਟਿਨ ਨਾਂ ਦਾ ਐਂਟੀਆਕਸੀਡੈਂਟ ਹੁੰਦਾ। ਜਦੋਂ ਤੁਸੀਂ ਇਹਨੂੰ ਖਾ ਲੈਂਦੇ ਤਾਂ ਸਾਡਾ ਸਰੀਰ ਉਹਨੂੰ ਵਿਟਾਮਿਨ ਏ ਦੇ ਵਿੱਚ ਕਨਵਰਟ ਕਰ ਲੈਂਦਾ, ਜਿਹੜਾ ਕਿ ਤੁਹਾਡੇ ਅੱਖਾਂ ਦੇ ਲਾਈਟ ਰੋਸ਼ਨੀ ਵਾਸਤੇ ਐਂਡ ਤੁਹਾਡੀ ਜਿਹੜਾ ਅੱਖਾਂ ਦਾ ਰੈਟੀਨਾ ਹੁੰਦਾ ਉਹਨੂੰ ਹੈਲਦੀ ਰੱਖਣ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ। ਇਸ ਕਰਕੇ ਅੱਖਾਂ ਦੀ ਰੋਸ਼ਨੀ ਵੀ ਇਹ ਵਧੀਆ ਰੱਖਣ ਦੇ ਵਿੱਚ ਹੈਲਪ ਕਰਦੀ ਹੈ।
ਅਗਲਾ ਜਿਹੜਾ ਬੈਨੀਫਿਟ
ਬੈਨੀਫਿਟ ਹੁੰਦਾ ਕਿ ਬ੍ਰੇਨ ਫੰਕਸ਼ਨ ਨੂੰ ਸਹੀ ਰੱਖਣ ਦੇ ਵਿੱਚ ਹੈਲਪ ਕਰ ਸਕਦੀ ਹੈ, ਕਿਉਂਕਿ ਇਹਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਆ, ਵਿਟਾਮਿਨ B6 ਹੁੰਦਾ, ਜਿਹੜੇ ਕਿ ਨਵੇਂ ਨਿਊਰੋ ਟਰਾਂਸਮਿਟਰ ਬਣਾਉਣ ਦੇ ਵਿੱਚ ਹੈਲਪ ਕਰਦੀ ਆ। ਜਿਹੜੀ ਬ੍ਰੇਨ ਦੀ, ਦਿਮਾਗ ਦੀ ਜਿਹੜੀ ਕਾਰਜ ਪ੍ਰਣਾਲੀ ਹੁੰਦੀ, ਉਹ ਸਹੀ ਤਰੀਕੇ ਨਾਲ ਕੰਮ ਕਰਦੀ ਹੈ ਇਹਨਾਂ ਚੀਜ਼ਾਂ ਕਰਕੇ। ਤੇ ਇਸ ਕਰਕੇ ਬ੍ਰੇਨ ਦੀ ਜਿਹੜੀ ਕੰਸੰਟਰੇਸ਼ਨ ਹੁੰਦੀ ਆ ਜਾਂ ਮੈਮਰੀ ਹੁੰਦੀ ਆ, ਉਹਨੂੰ ਬੂਸਟ ਕਰਨ ਦੇ ਵਿੱਚ ਵੀ ਹੈਲਪ ਕਰ ਸਕਦਾ। ਅਗਲਾ ਜਿਹੜਾ ਬੈਨੀਫਿਟ ਹੁੰਦਾ ਕਿ ਜਿਹੜੀ ਸ਼ਕਰਕੰਦੀ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਫਾਈਬਰ ਕਾਫੀ ਮਾਤਰਾ ਦੇ ਵਿੱਚ ਹੁੰਦਾ, ਜਿਹੜਾ ਕਿ ਸਾਡੇ ਡਾਈਜੈਸਟਿਵ ਸਿਸਟਮ ਨੂੰ ਕਲੀਨ ਕਰਨ ਦੇ ਵਿੱਚ ਹੈਲਪ ਕਰਦਾ। ਜਿਹੜੇ ਫਾਈਬਰਸ ਹੁੰਦੇ ਨੇ ਉਹ ਕੀ ਕਰਦੇ, ਇੱਕ ਤਰ੍ਹਾਂ ਰਾ ਮਟੀਰੀਅਲ ਹੁੰਦਾ ਹੈਗਾ, ਉਹ ਸਾਨੂੰ ਪਚਦੇ ਨਹੀਂ ਹੈਗੇ, ਲੇਕਿਨ ਸਾਡੇ ਇੰਟੈਸਟਾਈਨਸ ਨੂੰ, ਸਾਡਾ ਡਾਈਜੈਸਟਿਵ ਸਿਸਟਮ ਨੂੰ ਕਲੀਨ ਕਰਨ ਦੇ ਵਿੱਚ ਉਹ ਹੈਲਪ ਕਰਦੇ ਆ। ਜਿੱਦਾਂ ਕੰਸਟੀਪੇਸ਼ਨ ਦੀ ਪ੍ਰੋਬਲਮ ਹੁੰਦੀ ਆ, ਪੇਟ ਨਾਲ ਸੰਬੰਧਿਤ ਪ੍ਰੋਬਲਮਸ ਹੁੰਦੀਆਂ, ਅਗਰ ਤੁਸੀਂ ਫਾਈਬਰ ਨਹੀਂ ਖਾਂਦੇ ਉਹ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਇਸ ਕਰਕੇ ਤੁਸੀਂ ਜਿਹੜੀਆਂ ਪੇਟ ਦੀਆਂ ਸਮੱਸਿਆਵਾਂ ਤੋਂ ਵੀ ਬਚ ਸਕਦੇ ਆ ਸ਼ਕਰਕੰਦੀ। ਅਗਲਾ ਜਿਹੜਾ ਇਹਦਾ ਬੈਨੀਫਿਟ ਹੁੰਦਾ ਹੈਗਾ, ਉਹ ਹੁੰਦਾ ਹੈਗਾ ਦਿਲ ਵਾਸਤੇ, ਦਿਲ ਦੀ ਹੈਲਥ ਵਾਸਤੇ, ਕਿਉਂਕਿ ਇਹਦੇ 'ਚ ਪੋਟਾਸ਼ੀਅਮ ਕਾਫੀ ਮਾਤਰਾ ਦੇ ਵਿੱਚ ਹੁੰਦਾ।
ਅਗਲੀ ਖਾ
ਜਿਹੜਾ ਪੋਟਾਸ਼ੀਅਮ ਆ ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦਾ। ਤੇ ਨਾਲ ਦੀ ਨਾਲ ਜਿਹੜਾ LDL ਹੁੰਦਾ, ਲੋ ਡੈਂਸਿਟੀ ਲਿਪੋਪ੍ਰੋਟੀਨ ਹੁੰਦੇ ਆ, ਜਿਹੜਾ ਕਿ ਮਾੜਾ ਕੋਲੈਸਟਰੋਲ ਹੁੰਦਾ, ਉਹਨੂੰ ਕੰਟਰੋਲ ਕਰਨ ਦੇ ਵਿੱਚ ਵੀ ਇਹ ਹੈਲਪ ਕਰਦੀ ਹੈ। ਇਸ ਕਰਕੇ ਇਹ ਦਿਲ ਦੀ ਤੰਦਰੁਸਤੀ ਵਾਸਤੇ ਵੀ ਬਹੁਤ ਹੀ ਜ਼ਿਆਦਾ ਵਧੀਆ ਮੰਨੀ। ਅਗਲਾ ਜਿਹੜਾ ਬੈਨੀਫਿਟ ਹੁੰਦਾ, ਡਾਇਬਟੀਜ਼ ਵਾਸਤੇ ਹੁੰਦਾ। ਜਿਨ੍ਹਾਂ ਵੀ ਲੋਕਾਂ ਨੂੰ ਡਾਇਬਟੀਜ਼, ਸ਼ੂਗਰ ਦੀ ਪ੍ਰੋਬਲਮ ਹੁੰਦੀ ਆ, ਕਿਉਂਕਿ ਇਹ ਖਾਣ ਦੇ ਨਾਲ ਜਿਹੜੀ ਐਨਰਜੀ ਆ ਬੋਡੀ ਨੂੰ ਬਹੁਤ ਹੀ ਸਲੋ ਮਿਲਦੀ ਹੈ, ਮਤਲਬ ਬਲੱਡ ਸ਼ੂਗਰ ਜਿਹੜਾ ਬਹੁਤ ਹੀ ਸਲੋ ਰਿਲੀਜ਼ ਹੁੰਦਾ ਜਾਂ ਫਿਰ ਵੱਧਦਾ ਆ, ਕਿਉਂਕਿ ਇਹਦਾ ਜਿਹੜਾ ਗਲਾਈਸੈਮਿਕ ਇੰਡੈਕਸ ਹੁੰਦਾ ਉਹ ਬਹੁਤ ਹੀ ਜ਼ਿਆਦਾ ਲੋ ਹੁੰਦਾ ਆ। ਤੇ ਇੱਕਦਮ ਖਾਂਦੇ ਆ ਤੁਸੀਂ ਇਹਨੂੰ, ਇੱਕਦਮ ਇੱਦਾਂ ਨਹੀਂ ਵੀ ਤੁਹਾਡੀ ਜਿਹੜੀ ਸ਼ੂਗਰ ਆ ਬੂਸਟ ਹੋ ਜਾਂਦੀ ਹੈ ਬਲੱਡ ਦੇ ਵਿੱਚ। ਤੇ ਜਿਹੜੇ ਡਾਇਬਟੀਜ਼ ਦੇ ਪੇਸ਼ੈਂਟ ਹੁੰਦੇ, ਆਪਣੀ ਡਾਈਟ ਦੇ ਵਿੱਚ ਲਿਮਟਿਡ ਮਾਤਰਾ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ। ਇਹ ਸਕਿਨ ਵਾਸਤੇ ਬਹੁਤ ਹੀ ਵਧੀਆ ਹੁੰਦੀ, ਕਿਉਂਕਿ ਇਹਦੇ ਵਿੱਚ antioxidant, vitamin E, vitamin C ਹੁੰਦੇ ਹੈਗੇ ਆ, ਜਿਹੜੇ ਕਿ ਸਕਿਨ ਨੂੰ ਗਲੋ ਰੱਖਣ ਦੇ ਵਿੱਚ ਹੈਲਪ ਕਰਦੇ ਆ ਤੇ ਜਿਹੜੀਆਂ ਰਿੰਕਲਸ ਪੈਣ ਲੱਗ ਪੈਂਦੀਆਂ ਉਮਰ ਤੋਂ ਪਹਿਲਾਂ ਹੀ, ਉਹਨਾਂ ਨੂੰ ਵੀ ਕੰਟਰੋਲ ਰੱਖਣ ਦੇ ਵਿੱਚ ਇਹ ਹੈਲਪ ਕਰਦੇ। ਅਗਲਾ ਜਿਹੜਾ ਇਹਦਾ ਬੈਨੀਫਿਟ ਹੁੰਦਾ, ਉਹ ਵਾਲਾਂ ਵਾਸਤੇ ਹੁੰਦਾ, ਕਿਉਂਕਿ ਇਹਦੇ ਵਿੱਚ ਆਇਰਨ, ਕਾਪਰ ਤੇ ਬਾਇਓਟਿਨ ਨਾਮ ਦੇ ਤੱਤ ਹੁੰਦੇ ਆ, ਜਿਹੜੇ ਕਿ ਵਾਲਾਂ ਦੀ ਜਿਹੜੀ ਜੜ੍ਹਾਂ ਹੁੰਦੀਆਂ ਉੱਥੇ ਤੱਕ ਆਕਸੀਜਨ ਪਹੁੰਚਾਉਣ ਦੇ ਵਿੱਚ ਕਾਫੀ ਹੈਲਪ ਕਰਦੇ ਆ, ਜਿਹਦੇ ਨਾਲ ਜਿਹੜੀਆਂ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਤੇ ਨਵੇਂ ਜਿਹੜੇ ਵਾਲ ਹੈਗੇ ਆ ਆਉਣ ਦੇ ਵਿੱਚ ਮਦਦ ਹੁੰਦੀ ਹੈ। ਤੇ ਇਸ ਕਰਕੇ ਅਗਰ ਤੁਸੀਂ ਆਪਣੇ ਵਾਲਾਂ ਦੀ ਤੰਦਰੁਸਤੀ ਰੱਖਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਆਪਣੀ ਖੁਰਾਕ ਦੇ ਵਿੱਚ ਸ਼ਕਰਕੰਦੀ ਹਰ ਰੋਜ਼ ਜ਼ਰੂਰ ਖਾਣਾ ਸ਼ੁਰੂ ਕਰੋ। ਤੇ ਦੋਸਤੋ, ਇਸ ਤੋਂ ਇਲਾਵਾ ਵੀ ਇਹਦੇ ਬਹੁਤ ਸਾਰੇ ਬੈਨੀਫਿਟਸ ਹੁੰਦੇ ਆ। ਇੱਕ ਤਰ੍ਹਾਂ ਸਨੈਕਸ ਟਾਈਮ ਤੁਸੀਂ ਖਾ ਸਕਦੇ ਆ, ਚਾਟ ਬਣਾ ਕੇ ਵੀ ਤੁਸੀਂ ਖਾ ਸਕਦੇ ਆ। ਜੇ ਤੁਹਾਨੂੰ ਕ੍ਰੇਵਿੰਗ ਬਹੁਤ ਜ਼ਿਆਦਾ ਹੁੰਦੀ ਤਾਂ ਵੀ ਤੁਸੀਂ ਇਹਨੂੰ ਖਾ ਸਕਦੇ ਆ। ਮਤਲਬ ਇਹ ਬਾਕੀ ਕੈਲਰੀਜ਼ ਦਾ ਹਿਸਾਬ ਕਿਤਾਬ ਹੁੰਦਾ ਵੀ ਕਿੰਨੀ ਕੈਲਰੀਜ਼ ਤੁਸੀਂ ਖਾਣੀ ਆ। ਇਹਨੂੰ ਖਾਣ ਦਾ ਜਿਹੜਾ ਤਰੀਕਾ, ਤੁਸੀਂ ਇਹਨੂੰ ਬੋਇਲ ਕਰਕੇ ਖਾ ਸਕਦੇ ਆ ਜਾਂ ਫਿਰ ਇਹਨੂੰ ਭੁੰਨ ਕੇ ਖਾ ਸਕਦੇ ਆ। ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਤੇ ਆਸ ਕਰਦੇ ਹਾਂ ਦੋਸਤੋ, ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।